ਧੀਆਂ ਰੱਬ ਦਾ ਰੂਪ ਹੁੰਦੀਆਂ, ਗਹਿਣਾ ਹੁੰਦਾ ਹੈ ਮਾਲਕ ਦਾ। ਤੇ ਬੜੇ ਰਾਜਿਆਂ ਦੇ ਘਰ ਹੁੰਦੇ ਆ, ਸਾਈਂ ਜੀ ਕਹਿੰਦੇ ਆ, ਉਹ ਰਾਜਿਆਂ ਦੇ ਘਰ ਹੁੰਦੇ ਆ ਜਿੱਥੇ ਧੀ ਹੁੰਦੀ ਹੈ। ਧੀਆਂ ਦਾ ਸਤਿਕਾਰ ਕਰਿਆ ਕਰੋ। ਵਾਹ ਤੇਰੇ ਫੋਟੋ ਵਾਲਿਆ, ਇੱਕ ਤਾੜੀ ਲਾਓ ਆਪਣੇ ਨਾਂ ਤੇ। ਪਹਿਲਾਂ ਧੀ, ਫਿਰ ਮਾਂ, ਫਿਰ ਸੱਸ, ਫਿਰ ਦਾਦੀ, ਫਿਰ ਨਾਨੀ, ਕੀ ਕੁਛ ਬਣਦੀਆਂ। ਜੱਗ ਜਨਣੀ ਹੈ ਬਾਬਾ ਜੀ, ਜੱਗ ਜਨਣੀ। ਅਸੀਂ ਕਹਿ ਦਿੰਦੇ ਆ, ਰੋਟੀ ਲਿਆਏ, ਆ ਕਰੇ, ਉਹ ਕਰੇ। ਕਿਉਂ ਬਈ? ਦਿਲ ਹੈ, ਟੱਬਰ ਪਾਲਦੀਆਂ ਸਾਡਾ। ਕਹਿੰਦੇ ਆ ਜਵਾਕ ਨੂੰ ਮਾਂ ਪਿਓ ਰੇਲ ਗੱਡੀ ਦੇ ਦੋ ਐਸੇ ਪਹੀਏ ਆ, ਤੁਹਾਡਾ ਇੰਜਣ ਨੇ ਉਹ। ਜਦੋਂ ਮਾਂ ਜਵਾਕ ਨੂੰ ਮੇਲਾ ਦਿਖਾਣ ਜਾਂਦੀ ਹੈ ਨਾ, ਉਹਨੂੰ ਇੱਥੇ ਚੱਕਦੀ ਆ ਕੁੱਛੜ 'ਚ ਵੀ ਆ ਚੱਲ ਤੈਨੂੰ ਮੇਲਾ ਦਿਖਾ ਕੇ ਲਿਆਵਾਂ। ਤੇ ਬਾਪੂ ਮੋਢਿਆਂ ਤੇ ਬਿਠਾਉਂਦਾ ਹੈ। ਪਤਾ ਕਿਉਂ? ਕਿਉਂ ਬਿਠਾਉਂਦਾ ਮੋਢਿਆਂ ਤੇ? ਜ਼ਿੰਦਗੀ 'ਚ ਇੱਕ ਗੱਲ ਯਾਦ ਰੱਖਿਓ, ਕੋਈ ਯਾਰ ਦੋਸਤ ਕੋਈ ਵੀ ਕੰਮ ਨਹੀਂ ਆਊਗਾ ਜਿੱਥੇ ਤੁਹਾਡਾ ਮਾਂ ਪਿਓ ਖੜ ਜਾਊਗਾ, ਭਾਵੇਂ ਜਿੰਨੀ ਮਰਜ਼ੀ ਗਲਤ ਹੋਵੋ ਤੁਸੀਂ, ਤੁਹਾਡਾ ਮਾਂ ਬਾਪ ਤੁਹਾਡੇ ਲਈ ਖੜ ਜਾਊਗਾ, ਭਾਵੇਂ ਨਿਰੇ ਹੀ ਗਲਤ ਹੋ, ਤਾਂ ਵੀ ਉਹ ਕਹਿਣਗੇ ਨਾ ਜੀ ਸਾਡਾ ਬੱਚਾ ਹੈ, ਤੁਹਾਡੇ ਲਈ ਪੱਲੇ ਅੱਡ ਦੇਣਗੇ। ਤੇ ਬਾਪੂ ਜਦੋਂ ਮੋਢਿਆਂ ਤੇ ਬਿਠਾਉਂਦਾ, ਪਤਾ ਕਿਉਂ ਬਿਠਾਉਂਦਾ? ਉਹ ਤਾਂ ਬਿਠਾਉਂਦਾ ਕਿ ਇੱਥੇ ਤੱਕ ਮੈਂ ਦੁਨੀਆ ਦੇਖੀ ਹੈ, ਮੇਰਾ ਪੁੱਤ ਇੱਥੋਂ ਦੇਖ ਕੇ ਜਾਵੇ, ਤਾਂ ਬਿਠਾਉਂਦਾ ਉਹ। ਇਹ ਵੀ ਕਾਰਨ ਨੇ। 9 ਮਹੀਨੇ ਪਹਿਲਾਂ ਮਾਂ ਆਪਣੇ ਬੱਚੇ ਨੂੰ ਜਾਣ ਜਾਂਦੀ ਆ ਵੀ ਇਹਦਾ ਸੁਭਾਅ ਕਿਹੋ ਜਿਹਾ ਹੋਊਗਾ। ਤੇ ਜਦੋਂ ਪਤਾ ਲੱਗਦਾ ਨਾ ਵੀ ਜੀ ਆਉਣ ਵਾਲਾ ਘਰ 'ਚ, ਮਾਂ 9 ਮਹੀਨੇ ਤੁਹਾਨੂੰ ਪੇਟ 'ਚ ਰੱਖਦੀ ਆ, ਪਹਿਲਾਂ ਜਾਣਦੀ ਆ। ਪਿਓ ਜਦੋਂ ਡਾਕਟਰ ਕਹਿੰਦਾ ਨਾ ਵੀ ਆਉਣ ਵਾਲਾ ਭਾਈ ਜੀ, ਸਾਰੀ ਜ਼ਿੰਦਗੀ ਉਹਨੂੰ ਦਿਮਾਗ 'ਚ ਰੱਖਦਾ ਹੈ ਵੀ ਮੈਂ ਇਹਨੂੰ ਬਣਾਉਣਾ ਕੀ ਹੈ। ਜ਼ਰੂਰੀ ਨਹੀਂ ਹੁੰਦਾ। ਕੋਈ ਬੰਦਾ ਬਾਜ਼ਾਰ 'ਚ ਤੁਰਿਆ ਜਾਂਦਾ ਸੀ, ਉਹਨੇ ਦੇਖਿਆ ਆਹ ਸ਼ਰਟ ਕਿੰਨੇ ਦੀ ਆ? ਉਹ ਕਹਿੰਦਾ 1000 ਰੁਪਏ ਦੀ ਹੈ। ਕਹਿੰਦਾ ਯਾਰ ਮਹਿੰਗੀ ਹੈ ਯਾਰ, ਰਹਿਣ ਦੇ ਯਾਰ। ਕਹਿੰਦਾ ਕੋਈ ਨਹੀਂ, ਤੂੰ ਲੈ ਜਾ, 550 ਦੀ ਉਹ ਲੈ ਜਾ। ਕਹਿੰਦਾ ਨਾ ਨਾ, ਮਹਿੰਗੀ ਹੈ। ਚਲਿਆ ਜਾਂਦਾ। ਦੂਜਾ ਨਾਲ ਦਾ ਕਹਿੰਦਾ ਕੰਜੂਸ ਹੋਊਗਾ। ਜਿਹੜਾ ਬਾਹਲਾ ਸਮਝਦਾਰ ਸੀ ਉਹ ਪਤਾ ਕੀ ਕਹਿੰਦਾ? ਕਹਿੰਦਾ ਕੰਜੂਸ ਨਹੀਂ, ਇਹ ਪਿਓ ਹੋਊਗਾ, ਆਪਦੇ ਜਵਾਕ ਲਈ ਸੋਚਦਾ ਹੈ।
ਇਹ ਪਿਓ ਹੋਊਗਾ। ਜ਼ਰੂਰੀ ਨਹੀਂ ਹੁੰਦਾ ਉਹ ਬੰਦਾ ਕੰਜੂਸ ਹੁੰਦਾ ਵੀ ਜਿਹੜਾ ਬੰਦਾ ਕਹਿੰਦਾ ਮਹਿੰਗੀ ਹੈ ਛੱਡ ਦਿੰਦਾ ਨਾ। ਬਾਬਾ ਜੀ, ਜਦੋਂ ਤੁਹਾਡਾ ਘਰ 'ਚ ਜਨਮ ਹੁੰਦਾ ਨਾ, ਤੁਹਾਡਾ ਮਾਂ ਪਿਓ ਤੁਹਾਡੇ ਲਈ ਹੀ ਜੀਣ ਲੱਗ ਜਾਂਦਾ, ਆਪਣਾ ਤਾਂ ਭੁੱਲ ਹੀ ਜਾਂਦਾ। ਸੋ ਤਾਂ ਕਹਿੰਦੇ ਆ, ਆਪਣੇ ਮਾਂ ਪਿਓ ਦਾ ਸਤਿਕਾਰ ਕਰਿਆ ਕਰੋ। ਉਹਨਾਂ ਤੋਂ ਉੱਤੇ, ਉਹਨਾਂ ਤੋਂ ਵੱਡਾ ਰੱਬ ਕੋਈ ਨਹੀਂ ਹੈ। ਜਿਹਦੇ ਹੈਗੇ ਆ ਉਹ ਆਪਦਿਆਂ ਨੂੰ ਮਨਾਓ, ਉਹਨਾਂ ਦੀ ਸੇਵਾ ਕਰੋ। ਜਿਹਦੀ ਮਾਂ ਰਾਜੀ ਉਹਦਾ ਜੱਗ ਰਾਜੀ, ਜਿਹਦਾ ਪਿਓ ਰਾਜੀ ਉਹਦਾ ਸਭ ਰਾਜੀ। ਸਾਈਂ ਜੀ ਕਹਿੰਦੇ ਆ, ਜੇ ਮਾਂ ਦੇ ਪੈਰਾਂ ਦੇ ਵਿੱਚ ਜੰਨਤ ਹੈ ਨਾ, ਤਾਂ ਪਿਓ ਜੰਨਤ ਦਾ ਦਰਵਾਜ਼ਾ ਹੈ। ਅਸੀਂ 20-20 ਸਾਲ ਦੇ ਹੋ ਕੇ ਕਹਿੰਦੇ ਤੁਹਾਨੂੰ ਕੀ ਪਤਾ ਜੀ। ਕਿਉਂ ਬਈ, ਸਾਡੇ ਤੋਂ ਪਹਿਲਾਂ ਦੁਨੀਆ ਬਹੁਤ ਦੇਖੀ ਹੋਈ ਹੈ। ਕੋਈ ਮਾਂ ਪਿਓ ਨਹੀਂ ਤੁਹਾਨੂੰ ਰੋਕਦੇ ਕਿਉਂ ਹੈ? ਮਾੜੀ ਸੰਗਤ ਤੋਂ ਕਿਉਂ ਰੋਕਦੇ ਆ? ਵੀ ਕਿਤੇ ਸਾਡਾ ਪੁੱਤ ਕਿਸੇ ਗਲਤ ਪਾਸੇ ਨਾ ਲੱਗ ਜੇ। ਸੁੱਖਾ ਸੁੱਖ ਸੁੱਖ ਕੇ ਲਿਆ, ਇੰਨਾ ਕੁਛ ਝੱਲ ਕੇ ਲਿਆ, ਤਾਂ ਰੋਕਦੇ ਆ। ਤੁਹਾਡੇ ਚੰਗੇ ਲਈ ਉਹ ਸੋਚਦੇ ਆ। ਕਦੇ ਨਾ ਕਿਹਾ ਕਰੋ, ਤੁਹਾਡਾ ਮਾਂ ਪਿਓ ਜਿੰਨਾ ਮਰਜ਼ੀ ਗਲਤ ਹੋਵੇ, ਬਾਬਾ ਜੀ ਕਦੇ ਨਾ ਕਹੋ ਗਲਤ ਹੈ, ਕਿਉਂਕਿ ਉਹ ਤੁਹਾਡਾ ਹੈ। ਉਹਦੇ ਕਰਕੇ ਤੁਸੀਂ ਦੁਨੀਆ ਦੇਖੀ ਹੈ, ਉਹਦੇ ਕਰਕੇ ਤੁਸੀਂ ਹਰ ਇੱਕ ਚੀਜ਼ ਦਾ ਆਨੰਦ ਮਾਣਦੇ ਹੋ। ਜਦੋਂ ਪਤਾ ਹੁੰਦਾ ਨਾ ਘਰੇ ਬਾਪੂ ਬੈਠਾ, ਕੋਈ ਟੈਨਸ਼ਨ ਨਹੀਂ, ਜਿੱਧਰ ਨੂੰ ਮਰਜ਼ੀ ਤੁਰ ਪੈ, ਉਹ ਸਵਾਦ ਅਲੱਗ ਹੀ ਹੁੰਦਾ, ਹੌਸਲਾ ਹੁੰਦਾ। ਪੁੱਛ ਕੇ ਦੇਖੋ ਉਹਨਾਂ ਨੂੰ ਜਿਨ੍ਹਾਂ ਕੋਲ ਹੈ ਨਹੀਂ, ਪੁੱਛ ਕੇ ਦੇਖੋ। ਅਸੀਂ ਕਹਿੰਦੇ ਨਾ ਫੋਨ ਵੱਜਦਾ, ਯਾਰ ਬੁੜੇ ਦਾ ਫੋਨ ਆ ਗਿਆ, ਰਹਿਣ ਦੇ ਚੱਕੀਂ ਨਾ। ਬਾਬਾ ਜੀ ਉਹਨਾਂ ਨੂੰ ਪੁੱਛ ਕੇ ਦੇਖੋ ਜਿਨ੍ਹਾਂ ਦੇ ਹੈ ਨਹੀਂ। ਜਿਨ੍ਹਾਂ ਦਾ ਵੱਜਦਾ ਨਾ ਫੋਨ, ਉਹਨਾਂ ਨੂੰ ਨਾਲਦਿਆਂ ਨੂੰ ਕਹਿੰਦਾ ਯਾਰ ਚੱਕ ਲੈ, ਸਾਡੇ ਵਾਲੇ ਦਾ ਮੈਂ ਉਡੀਕੀ ਹੋ ਜਾਂਦਾ ਹੁਣ ਤੱਕ। ਮੈਂ ਵੀ ਇਦਾਂ ਹੀ ਕਰਦਾ ਹੁੰਦਾ ਸੀ। ਬੰਦਾ ਹੀ ਕਹਿੰਦਾ ਵੀ ਮੈਂ ਵੀ ਇਦਾਂ ਹੀ ਕਰਦਾ ਸੀ, ਮੈਂ ਵੀ ਨਹੀਂ ਸੀ ਚੱਕਦਾ, ਪਰ ਚੱਕ ਲੈ, ਕੋਈ ਪਤਾ ਨਹੀਂ ਉਹਨੂੰ ਕਿਹੜੀ ਲੋੜ ਆ। ਉਹ ਆਵਾਜ਼ ਹੀ ਸੁਣਨੀ ਹੁੰਦੀ ਆ, ਹਾਂ ਪੁੱਤ ਠੀਕ ਹੈ, 100 ਦੁਆਵਾਂ ਦਿੰਦੇ ਆ। ਆ ਮੇਰੀ ਮਾਂ ਨੂੰ ਹੁਣ ਫੋਨ ਲਾ ਲੈਂਦਾ ਮੈਂ, ਮੈਂ ਉਹਨੂੰ ਫੋਨ ਕਰਕੇ ਕਹੂੰ ਮਾਤਾ ਪੈਰੀਂ ਪੈਣਾ, 5 ਮਿੰਟ ਦੁਆਵਾਂ ਹੀ ਦੇਈ ਜਾਂਦੀ ਹੈ। ਮੈਨੂੰ ਕਹਿੰਦੀ ਕੀ ਕਹਿੰਦਾ ਸੀ? ਮੈਂ ਕਿਹਾ ਮੈਂ ਭੁੱਲ ਗਿਆ ਹੁਣ। ਕਹਿੰਦੇ ਕਿਉਂ? ਮੈਂ ਕਿਹਾ ਦੁਆਵਾਂ ਇਕੱਠੀਆਂ ਕਰਦਾ ਸੀ। ਮਿਹਰਬਾਨੀ ਜੀ। ਮੈਂ ਕਿਹਾ ਦੁਆਵਾਂ ਇਕੱਠੀਆਂ ਕਰਦਾ ਸੀ, ਕਿਉਂਕਿ ਇਹ ਬਹੁਤ ਮਹਿੰਗੀਆਂ ਨੇ। ਦੁਨੀਆ ਦੀ ਹਰ ਚੀਜ਼ ਤੁਹਾਨੂੰ ਮਾਲਕ ਕਹਿੰਦੇ ਨਾ, ਦੁਨੀਆ ਦੀ ਹਰ ਇੱਕ ਚੀਜ਼ ਤੁਹਾਨੂੰ ਬਾਹਰੋਂ ਮਿਲ ਜੂਗੀ, ਬਾਜ਼ਾਰ ਚੋਂ ਮਿਲ ਜੂਗੀ, ਪਰ ਮਾਂ ਪਿਓ ਨਹੀਂ ਲੱਭਦੇ। ਜਿਉਂਦੇ ਵਸਦੇ ਰਹਿਣ ਉਹ ਮਾਂ ਪਿਓ ਜਿਨ੍ਹਾਂ ਨੇ ਆਪਣੇ ਜਵਾਕਾਂ ਨੂੰ ਐਡੇ ਵੱਡੇ ਵੱਡੇ ਕਰਤਾ, ਆਪਣਾ ਢਿੱਡ ਘੁੱਟ ਕੇ ਐਡੇ ਐਡੇ ਵੱਡੇ ਪਾਲ ਕੇ ਉਹਨਾਂ ਲਈ ਉਹਨਾਂ ਨੂੰ ਦੁਨੀਆ ਦਿਖਾ ਕੇ ਉਹਨਾਂ ਨੂੰ ਸੋਝੀ ਦੇਤੀ। ਇੱਕ ਤਾੜੀ ਸਾਰੇ ਜਣੇ ਆਪਣੇ ਮਾਂ ਪਿਓ ਦੇ ਨਾਂ ਦੀ ਲਾਓ, ਸਾਰੇ ਜਣੇ। ਇੱਥੇ।